ਹੈਲੋ ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਆ ਨਿਊ ਇੰਡੀਅਨ ਸਕੂਲ ਬਹਿਰੀਨ ਦੇ ਗਰਾਊਂਡ ਦੇ ਵਿੱਚ, ਜਿੱਥੇ ਦਸਵਾਂ ਕਬੱਡੀ ਟੂਰਨਾਮੈਂਟ ਹੋ ਰਿਹਾ ਵਾ। ਤੁਸੀਂ ਦੇਖ ਰਹੇ ਹੋ, ਹਰ ਸਾਲ ਦੀ ਤਰ੍ਹਾਂ ਸੋਲਾਂ ਦਸੰਬਰ ਨੂੰ ਇਹ ਟੂਰਨਾਮੈਂਟ ਕਰਵਾਇਆ ਜਾਂਦਾ ਬਹਿਰੀਨ ਦੇ ਇੰਡੀਅਨ ਸਕੂਲ ਦੇ ਵਿੱਚ, ਤੇ ਸਪੈਸ਼ਲ ਇਨਵਾਈਟ ਕੀਤਾ ਮੇਜਰ ਹਿੰਦੋਸਤਾਨੀ ਐਂਡ ਮੈਡਮ ਜੋਤੀ। ਤੇ ਤੁਸੀਂ ਦੇਖ ਰਹੇ ਹੋ, ਇਹ ਆਪਣਾ ਲੋਕਾਂ ਨੂੰ ਕਰਤੱਬ, ਆਪਣਾ ਸਟੰਟ ਦਿਖਾ ਰਹੇ ਨੇ ਬੁਲਟ ਦੇ ਉੱਪਰ, ਤੇ ਬਹੁਤ ਹੀ ਜ਼ਿਆਦਾ ਲੋਕਾਂ ਦਾ ਇਕੱਠ ਆ ਤੇ ਬਹੁਤ ਹੀ ਜ਼ਿਆਦਾ ਲੋਕਾਂ ਦਾ ਪਿਆਰ ਮਿਲ ਰਿਹਾ ਇਸ ਟੂਰਨਾਮੈਂਟ ਤੇ। ਤੇ ਆਜੋ, ਤੁਸੀਂ ਵੀ ਦੇਖੋ ਪੂਰੀ ਵੀਡੀਓ ਤੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਜੇਕਰ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਬੈਲ ਆਈਕਨ ਨੂੰ ਵੀ ਪ੍ਰੈਸ ਕਰੋ, ਤਾਂ ਕਿ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਦੋਸਤੋ ਮਿਲ ਸਕੇ। ਆਜੋ ਫਿਰ ਕਰਦੇ ਹਾਂ ਵੀਡੀਓ ਨੂੰ ਫੁੱਲ ਇੰਜੋਏ। ਆਜੋ ਫਿਰ।
ਜਿਹੜਾ ਸਾਲਾ ਕੋਈ
ਜਿਹਨੇ ਸਾਰੇ ਸੰਸਾਰ ਨੂੰ ਲਾਈ ਰੋਟੀ, ਸਦਾ ਜੱਗ ਤੇ ਜਿਉਂਦੀਆਂ ਰਹਿਣ ਮਾਵਾਂ। ਉਹ ਜਿਨ੍ਹਾਂ ਬੱਚਿਆਂ ਦੇ ਮੂੰਹ ਆਈ।
ਹਵਾ ਘੱਟ ਕਰ ਲੈਂਦਾ।
ਕਿੱਥੋਂ ਤੇ ਕਿਨੇ ਬਣਾਈ ਰੋਟੀ, ਉਹ ਰੋਟੀ ਦੀ ਕਦਰ ਨੂੰ ਕੀ ਜਾਣੇ, ਕੀ ਜਾਣੇ, ਕੀ ਜਾਣੇ।
ਉਹ ਹੋਰ ਚਲ ਗਿਆ ਵੇਖ, ਉਹ ਪੰਮਾ ਵੀ ਚਲ ਗਿਆ ਉਸਤਾਦ।
ਬਿਨਾਂ ਹੁਕਮ ਦੇ ਅੰਦਰ ਨਾ
ਬੜਾ ਨੱਚਣ ਡਿਆ। ਮੈਂ ਤਾਂ।